ਕੁਝ ਇਹ ਕਰਨਾ ਪੈ ਰਿਹਾ offroading ਲਈ ਜਾਣ ਵਾਸਤੇ, ਕਿਉਂਕਿ ਰਸਤੇ ਬੰਦ ਨੇ। ਇਹ ਇੱਕ ਮਿਨੀ vlog ਬਣਾ ਰਹੇ ਹਾਂਗੇ offroading ਦਾ। ਇੱਕ ਇਹ ਗੱਡੀ thar ਗੱਡੀ ਹੈ, ਮੇਰੇ ਨਾਲ ਸ਼ਿਕਾਰੀ ਹੈ। ਇੱਕ ਗੱਡੀ ਹੋਰ ਕਿਹੜੀ ਹੈ?
ਉਹ ਵੀ thar ਹੈ।
ਉਹ ਵੀ thar ਹੈਗੀ, ਤਾਂ ਇਹ ਵੀ thar ਹੈਗੀ। ਚੈੱਕ ਕਰਾ ਦਿੰਨਾ। ਔਰ ਇਹਦੇ ਆ ਲੱਗਿਆ ਹੋਇਆ, ਬਟ ਇਹ ਹੌਸਲਾ ਹੈ।
ਇਹਦਾ ਹੌਸਲਾ ਹੈ।
ਹਾਂ, ਇਹਦਾ ਹੌਸਲਾ ਫੋਰ ਬਾਈ ਫੋਰ ਦਾ ਹੌਸਲਾ ਹੈਗਾ। ਬਟ ਇੱਕ ਇਹ ਗੱਡੀ ਆ, ਇੱਕ ਉਹ ਹੈ। ਤਾਂ ਇਹ ਜਸਟ ਇੱਕ ਮਿਨੀ vlog ਹੋਊਗਾ, ਜ਼ਿਆਦਾ ਵੱਡਾ ਨਹੀਂ ਹੋਣਾ, ਸਿਰਫ ਕਲਿੱਪਾਂ ਹੋਣਗੀਆਂ offroading ਦੀਆਂ, ਤਾਂ ਕੋਈ ਐਕਸਟਰਾ ਨਹੀਂ ਹੋਊਗਾ।
ਖੜ ਜਾ, ਮੈਂ ਖੋਲੂੰਗਾ
ਜਿਵੇਂ ਕੰਮ ਕੰਮ ਦੀ ਗੱਲਾਂ ਹੋਣਗੀਆਂ। ਇੱਥੇ ਨਵੀਂ ਸੜਕ ਬਣ ਰਹੀ ਹੈ, ਰੈਨੋਵੇਸ਼ਨ ਹੋ ਰਹੀ ਹੈ ਪੂਰੀ ਨਾਨਕਿਆਂ ਨੇ ਚੌਂਕ ਤੇ, ਤੇ ਪੂਰਾ ਟ੍ਰੈਫਿਕ ਹੈ। ਚਲੋ ਇਹ ਤੋਂ ਅੱਗੇ ਤਾਂ ਕੋਈ ਟ੍ਰੈਫਿਕ ਨਹੀਂ ਹੈਗਾ, ਇਹ ਤੋਂ ਅੱਗੇ ਤਾਂ ਪਲੇਨ ਮੱਖਣ ਰੋਡ ਹੈ। ਤੇ ਆਹ ਅੰਕਲ ਆ ਰਿਹਾ ਸੀਗਾ।
vlog ਆਪਾਂ ਉਹ ਬਣਾਉਣਾ ਨਾ,
ਆਹ vlog ਹੀ ਹੈ ਬ్రో, ਮਿਨੀ vlog ਹੈ ਇਹ।
ਮਤਲਬ ਵੈਜ ਬਣਾਉਣਾ ਹੈ,
ਵੈਜ ਬਣਾਉਣਾ?
ਗਾਲਾਂ ਗੁਲਾਂ ਨਹੀਂ।
ਅੱਛਾ, ਅਨਫਿਲਟਰਡ, ਠੀਕ ਹੈ, ਉਹ ਵੀ ਬਣ ਜਾਊਗਾ। ਆਪਾਂ ਜਾਣਾ ਕਿੱਥੇ ਆ?
ਬੀੜ
ਬੀੜ ਜਾਣਾ ਆਪਾਂ। ਓਕੇ, ਮੈਨੂੰ ਨਹੀਂ ਪਤਾ ਸੀਗਾ। ਠੀਕ ਹੈ, ਬੀੜ ਜਾਣਾ। ਦੂਸਰਾ ਬਾਈ ਕਿੱਥੋਂ ਮਿਲੂਗਾ ਆਪਾਂ ਨੂੰ?
ਯਾਦਵਿੰਦਰਾ ਕੋਲੇ।
ਯਾਦਵਿੰਦਰਾ ਕੋਲ ਖੜਾ, ਠੀਕ ਹੈ, ਓਕੇ। ਜਦੋਂ ਬਾਈ ਮਿਲਦਾ ਅਸੀਂ ਦਿਖਾਉਂਦੇ ਆ ਫਿਰ। ਸ਼ਿਕਾਰੀ ਦੀ ਇੰਨੀ ਘੈਂਟ ਫੋਟੋਆਂ ਆਈਆਂ ਹੋਈਆਂ ਨੇ, ਇੰਨੀ ਘੈਂਟ। ਇਹ ਮੇਰੇ ਕੋਲ ਦੋ ਹਫ਼ਤੇ ਹੋ ਗਏ ਪਈਆਂ ਨੂੰ, ਤੇ ਉਹ ਪਾ ਨਹੀਂ ਰਿਹਾ, ਪੋਸਟ ਨਹੀਂ ਕਰ ਰਿਹਾ। ਮੈਂ ਹੁਣ ਇਹਨੂੰ ਮੈਂ ਸੈਂਡ ਕਰ ਰਿਹਾ। ਏਅਰ ਡ੍ਰੌਪ ਕਰ ਬ్రో।
ਮੇਰੇ ਕੋਲ ਅਪਡੇਟ ਦੂਜਾ ਨਹੀਂ ਹੈਗਾ, ਐਂ ਕਰਨੀ ਪੈਣੀ।
ਐ ਨਹੀਂ ਹੈਗਾ। ਆ ਗਈਆਂ,
ਇਹ ਤਾਂ ਮੈਂ ਐਕਸੈਪਟ ਕਰਿਆ ਸੀ,
ਉਹ ਤਾਂ ਗਈਆਂ,
ਆਉਂਦੀਆਂ ਨਹੀਂ ਐਵੇਂ।
ਇਹੀ ਨੇ, ਇਹੀ ਨੇ ਬ్రో।
ਇਹ ਤਾਂ ਮੈਂ
ਚੈੱਕ ਤਾਂ ਕਰ, ਬਾਹਲੀ ਸਿਰਾ ਫੋਟੋਆਂ ਨੇ ਬ్రో।
ਸਹੀ ਗੱਲ ਹੈ, ਫੋਟੋਆਂ ਤਾਂ ਖਤਰਨਾਕ ਨੇ।
ਯਾਰ ਤੂੰ ਪਾਉਂਦਾ ਨਹੀਂ ਹੈਗਾ ਯਾਰ ਬ్రో। ਇਹਦੀ ਇੰਨੀ ਘੈਂਟ ਫੋਟੋਆਂ ਨੇ, ਜਾਂ ਮੇਰੀ ਆਈਆਂ ਹੁੰਦੀਆਂ ਮੈਂ ਪਾ ਦਿੰਦਾ।
ਮੈਂ ਵੀ ਪਾਉਂਗਾ।
ਸਹੀ ਕਦੋਂ ਪਾਏਗਾ? ਸਹੀ ਤਰੀਕੇ ਨਾਲ ਪਾਈ, ਕਿਤੇ ਉਲਟ ਫੁਲਟ ਕਰ।
ਗਾਣਾ ਕਿਹੜਾ ਲਾਈਏ?
ਕੋਈ ਗਾਣਾ ਨਹੀਂ ਲਾਉਣਾ, ਸਿਰਫ ਓਨਲੀ ਫੋਟੋਜ਼। ਗਾਣਾ ਵੀ ਲਾ ਦਾਂਗੇ।
ਗਾਣਾ ਨਾ ਮੈਨੂੰ ਥੋੜਾ ਜਿਹਾ ਵਧੀਆ ਲੱਗਦਾ ਲਾਉਣਾ।
ਕਿਹਦਾ ਲਾਈਏ ਦੱਸ? ਸਿੱਧਾ ਕੇਸ ਹੀ ਹੋਊਗਾ।
ਨਹੀਂ ਨਹੀਂ, ਐਡਾ ਰਿਸਕ ਨਹੀਂ ਲੈਣਾ।
ਆਪਣੇ ਦੋ ਬੰਦੇ ਆ ਰਹੇ ਨੇ ਹਨਾ ਹੁਣ।
ਹੁਣ ਥਰੂ fortuner ਕਿੱਥੇ ਲਾਊਗਾ?
ਇੱਥੇ ਕਿਤੇ ਲਾ ਦੂਗਾ, ਯਾਦਵਿੰਦਰ ਹੀ ਲਾ ਦੂਗਾ ਜਾਂ।
ਯਾਦਵਿੰਦਰਾ ਨੂੰ ਐ ਬੰਦ ਕਰਤੀ ਨਾ ਵੀ ਜੇ ਖੜਾ ਕੇ ਜਾਣੀ ਹੈ, ਕੋਈ ਅਲਾਉਂਸ ਨਹੀਂ।
ਅੱਛਾ, ਵਹਾਂ ਬਾਹਰ ਹੀ ਕਿਤੇ ਕਹਿ ਰਿਹਾ ਜਿੱਥੇ ਉਹ ਸਵਿਫਟ ਖੜੀ ਹੈ।
ਬਾਹਰ ਹੀ ਉੱਥੇ ਲਾ ਸਕਦਾ ਉਹ। ਹਾਂ, ਆ ਰਹੀ ਵੜੂ ਅੱਜ।
ਬੈਠਾ ਕਿਹੜੀ ਕੰਟਰੀ?
ਕਿਉਂ
ਅੱਛਾ, ਇਹ ਗਾਣਾ ਮਿਊਜ਼ਿਕ ਤਾਂ ਹੋਈ ਸੀਗਾ। ਬੈਠਾ ਕਿਹੜੀ ਕੰਟਰੀ ਬੋਲਦੀ ਵੈਸੇ।
ਇਹਨੇ ਤਾਂ ਕਿਉਂਕਿ ਬਹਿਣਾ ਨਹੀਂ, ਆਪਾਂ ਜ਼ੋਰ ਇਹਦਾ ਲਵਾਉਣਾ ਨਹੀਂ, ਆਪਾਂ ਨੂੰ ਨਾਰਮਲ ਫੋਰ ਬਾਈ ਫੋਰ ਚ ਪਾ ਕੇ ਛੱਡ ਦੇਣਾ।
ਹਾਂ ਨਾ, ਇੱਕ ਟਾਇਰ ਚ ਹਵਾ ਘੱਟ ਆ ਤਾਂ ਇੱਕ ਟਾਇਰ ਚ ਹਵਾ ਪਵਾ ਲਈਏ। ਆ ਸੀ ਲੈਫਟ ਪਿੱਛੇ ਪਿਛਲੇ ਵਾਲੇ ਚ।
ਦੱਸ ਦਿਓ ਮਾੜੀ ਜੀ।
ਠੀਕ ਹੈ।
ਕਿੰਨੀ ਗਈ?
ਦੋ ਸੌ ਉੱਨੀ, ਦੋ ਸੌ ਇੱਕੀ, ਦੋ ਸੌ ਅਠਾਈ, ਦੋ ਸੌ ਤੇਤੀ, ਚੌਂਤੀ, ਅਠੱਤੀ, ਬਸ ਓਕੇ ਹੈ। ਇਕਤਾਲੀ ਹੋ ਗਈ।
ਕਿੰਨੀ ਹੋ ਗਈ?
ਦੋ ਸੌ ਇਕਤਾਲੀ ਓਕੇ ਹੈ ਬ్రో, ਇੱਕ ਚ ਵੱਧ ਗਈ।
ਦੇਖਿਓ ਹੁਣ ਮਾੜੀ ਮਾੜੀ ਜੀ।
ਠੀਕ ਹੈ।
ਕਿੰਨੀ ਹੋ ਗਈ?
ਦੋ ਸੌ ਇਕਤਾਲੀ ਹੀ ਦਿਖਾ ਰਿਹਾ ਹਲੇ ਵੀ।
ਹੁਣ ਦੇਖੋ।
ਉੱਨੀ ਹੈ ਕਰੀਬ ਆ ਸੀ, ਦੋ ਸੌ ਉਨੱਤੀ ਹੋ ਗਈ, ਬਸ ਠੀਕ ਹੈ, ਬਹੁਤ ਹੈ, ਓਕੇ ਹੈ। ਪੰਜ ਸਕਿੰਟ ਦਾ ਡਿਲੇ ਹੈ, ਮਤਲਬ ਉਹ ਤਾਂ ਇੰਨੇ ਦਾ ਟਰੈਕ ਕਰਨ ਲੱਗ ਜਾਂਦਾ ਟਾਈਮ।
ਹੂੰ
ਓਕੇ ਹੈ।
ਹੁਣ ਆਪਾਂ ਨੂੰ ਐ ਨਹੀਂ ਪਤਾ ਵੀ ਇਹ ਟਾਇਰ 'ਚ ਹਵਾ ਘੱਟ ਹੈ ਕਿ ਨਾ, ਕਿਉਂਕਿ ਮੁੱਲਾਪੁਰ ਜਦ ਦਰਿਆ 'ਚ ਗੱਡੀ ਉਤਰੀ ਸੀ, ਆਹੀ ਟਾਇਰ ਸੀ ਥੱਲੇ।
ਹਾਂ, ਅੱਛਾ। ਨਿਊ ਅਪਡੇਟ ਐਲੈਕਸ ਪਹੁੰਚ ਰਿਹਾ ਜਿੱਥੇ ਅਸੀਂ ਜਗ੍ਹਾ ਤੇ ਜਾਣਾ ਹੈਗਾ।
ਸ਼ਿਟ,
ਤਾਂ ਉਹ ਕਹਿੰਦਾ ਵੀ ਐਂ ਕਰਕੇ ਅੱਜ ਵੀ fortuner ਸ਼ਾਇਦ ਅੰਦਰ ਲੈ ਕੇ ਜਾਈਏ। ਮੇਰੀ ਤਾਂ ਸਲਾਹ ਹੈ ਵੀ ਨਹੀਂ ਲੈ ਕੇ ਜਾਣੀ, ਕਹਿੰਦਾ ਜੇ ਜੀ ਕਰੂਗਾ ਤਾਂ ਮੈਂ ਸੁਜੈਸਟ ਕਰੂੰਗਾ ਵੀ ਆਪਾਂ fortuner ਤਾਂ ਅੰਦਰ ਲੈ ਕੇ ਨਹੀਂ ਜਾਣੀ, ਕਿਉਂਕਿ ਉਹ ਠੀਕ ਨਹੀਂ ਹੋਈ ਹਲੇ ਚੰਗੀ ਤਰ੍ਹਾਂ, ਤਾਂ ਮੇਰਾ ਵੀ ਮਨ ਨਹੀਂ ਹੈਗਾ।
fortuner ਤਾਂ ਧੱਕਾ ਕਾਹਨੂੰ ਕਰਨਾ, ਖਰਾਬ ਕਿਉਂ ਕਰਨੀ ਸੀ?
ਹਾਂ, ਤੇ ਉਹਨੇ ਕੱਲ ਨਾਨਕੇ ਵੀ ਜਾਣਾ ਹੈਗਾ, ਤਾਂ ਕਰਕੇ ਗੰਦੀ ਹੋ ਜੂ, ਉਹ ਸਾਫ਼ ਨਹੀਂ ਚੰਗੀ ਤਰ੍ਹਾਂ ਸਾਫ਼ ਵੀ ਨਹੀਂ ਹੋਣੀ, ਕਿਉਂਕਿ ਸਾਈ ਹੋਣ ਸਾਫ਼ ਹੋਣ ਨੂੰ ਵੀ ਟਾਈਮ ਲੱਗਦਾ।
ਫਿਰ ਤਾਂ ਕੋਈ ਚਾਂਸ ਹੀ ਨਾ,
ਹਾਂ, ਧਵਾਉਣ 'ਚ ਵੀ ਟਾਈਮ ਲੱਗੂਗਾ।
ਕਿਉਂਕਿ ਮੈਂ ਵੀ ਕੱਲ ਨੂੰ ਨਾਨਕੇ ਜਾਣਾ ਹੈ।
ਨਾਨਕੇ ਸਾਰੀ ਨਾਨਕੇ ਜਾ ਰਹੇ ਨੇ, ਮੈਂ ਕੱਲ ਚੰਡੀਗੜ੍ਹ ਜਾਣਾ
ਹੋਰ ਉਹ ਦੇਖੋ ਯਾਰ ਆਉਂਦਾ ਪਿੱਛੇ ਆਪਣਾ।
ਨਾਨਕੇ ਵਾਲਾ। ਸੱਚ, ਜਿਹੜਾ ਇੱਕ ਬੰਦਾ ਸਾਡੇ ਨਾਲ ਗੱਡੀ thar ਵਾਲਾ ਆਉਣਾ ਸੀ, ਉਹ ਪਿੱਛੇ ਇੱਕ ਆ ਗਿਆ, ਉਹ ਉਹ ਬਾਅਦ ਚ ਜਾ ਕੇ ਇੰਟਰੋਡਿਊਸ ਕਰਾਵਾਂਗੇ।
ਹਾਏ, ਆਹ ਗਾਣਾ ਤਾਂ ਬੜਾ ਕਹਿਰ ਹੈ।
ਮਿਸਟਰ ਬਿਆਸ ਮਿਊਜ਼ਿਕ ਬਹੁਤਿਆਂ ਪਿਆਰਿਆਂ ਵਾਲੀ, ਪਿਆਰਾਂ ਵਾਲੀ।
ਕੋਈ ਲੈ ਗਿਆ ਚੁਰਾ ਕੇ ਕੁੰਜੀਆਂ।
ਇੰਨਾ ਦੁੱਖ ਕਿਵੇਂ ਆ ਗਿਆ ਬਰੋ?
ਲੜਕੀ ਲੜਕੀ ਦਾ ਚੱਕਰ, ਲੜਕੀ ਦਾ ਚੱਕਰ ਪੈਣ ਤਾਂ ਪੈਂਦਾ ਹੀ ਨਹੀਂ ਤਾਂ
ਲੜਕੀ ਦਾ ਚੱਕਰ ਬਾਬੂ ਭਈਆ ਕਿਉਂ ਵਿੱਚ ਜੇ ਪੈ ਤਾਂ ਗਿਆ ਸੀਗਾ।
ਕਿੱਥੇ।
ਅੱਛਾ, ਬੀੜ ਦਾ ਰਸਤਾ ਕਿੱਥੇ ਹੀ? ਇੱਥੇ ਸਿੱਧਾ ਹੀ ਹੈ ਪੂਰਾ, ਇੱਥੋਂ ਜਾ ਕੇ ਖੱਬੇ ਹੋ ਜਾਣਾ।
ਹਾਂ, ਬਸ ਇਹੀ ਹੈ ਸਮਝ ਗਏ।
ਬਸ ਠੀਕ ਹੈ, ਧੰਨਵਾਦ ਜੀ। ਇੱਕ ਇੱਕ ਇੱਥੇ ਘਰ ਆਊਗਾ ਆਹ, ਇਹ ਕਹਿੰਦੇ ਵੀ ਬਹੁਤ ਸਾਲਾਂ ਤੋਂ ਬੰਦ ਆ ਇਹ, ਮੈਂ ਬਹੁਤ ਛੋਟੇ ਹੁੰਦੇ ਤੋਂ ਦੇਖ ਰਿਹਾ ਆ ਘਰ ਵੀ।
ਹੂੰ
ਕਹਿੰਦੇ ਇੱਥੇ ਪਤਾ ਨਹੀਂ ਕੀ ਮਰਡਰ ਮੁਰਡਰ ਹੋ ਗਏ ਸੀਗੇ ਤੇ ਉਦੋਂ ਦਾ ਬੰਦ ਹੀ ਆ। ਮੈਨੂੰ ਨਹੀਂ ਪਤਾ ਹਿਸਟਰੀ ਕੀ ਹੈ, ਗਲਤ ਵੀ ਹੋ ਸਕਦੀ ਹੈ। ਮੈਨੂੰ ਤਾਂ ਜ਼ਿਆਦਾਤਰ ਗਲਤੀ ਲੱਗਦੀ ਹੈ ਹਿਸਟਰੀ ਵੀ ਇੱਥੇ ਦੋ ਤਿੰਨ ਮਰਡਰ ਹੋ ਗਏ, ਸਾਰੀ ਫੈਮਿਲੀ ਨੇ ਸੁਸਾਈਡ ਕਰ ਲਈ ਸੀਗੀ, ਮੁੜ ਕੇ ਕੋਈ ਨਹੀਂ ਹੈਗਾ ਇਹ ਘਰੇ।
ਸ਼ਿਟ,
ਵੀ ਉਹਨਾਂ ਦੇ ਰਿਸ਼ਤੇਦਾਰ ਵੀ ਨਹੀਂ ਹੋਣਗੇ ਯਾਰ, ਵੀ ਕੋਈ ਤਾਂ ਹੋਣਾ ਚਾਹੀਦਾ। ਪਹੁੰਚ ਚੁੱਕੇ ਜੀ ਬੀੜ, ਪਹੁੰਚ ਚੁੱਕੇ ਆ।
ਹੁਣ ਇਹ ਆਪਾਂ ਨੂੰ ਬਸ ਉਰੇ ਖੜਾ ਕੇ ਵੀ ਪੁੱਛਣ ਨਾ ਨਹੀਂ ਪੁੱਛਿਆ। ਉਰੇ ਆ ਕੇ ਹੁਣ ਕੀੜਾ ਵੀ ਲੈ ਲਈਏ ਪੰਗੇ।
ਕੀੜੇ ਨੂੰ ਦਬਾ ਕੇ ਰੱਖੀ ਬਰੋ।
ਉਹ ਆਉਂਦਾ ਬਾਈ ਇੱਕ ਹੋਰ ਜਿਹੜਾ ਨਾਲ ਦਾ ਪਿੱਛੇ। ਆਪਾਂ ਕਿੱਥੇ ਆਏ ਤਾਂ ਅੱਗੇ ਜਾਣਾ ਹੈਗਾ।
ਇਹਨੂੰ ਦੱਸਦੀ ਆ ਵੀਰੇ, ਫੋਰ ਫੋਰ ਚਲਾ ਲਈ ਗੱਡੀ ਜਿੱਥੇ ਗਾਰਾ ਦਿਖੇ।
ਹਾਂ, ਜਦੋਂ ਨਾ ਇੱਥੇ ਮੀਂਹ ਪੈ ਜਾਂਦਾ ਤਾਂ ਚਿੱਕੜ ਜਿਹਾ ਹੋ ਜਾਂਦਾ ਹੁੰਦਾ ਹੈਗਾ।
ਬਹੁਤ ਗੰਦੀ ਮਿੱਟੀ ਹੁੰਦੀ ਆ।
ਹਾਂ, ਬਹੁਤ, ਉਹ ਤਾਂ ਜਮੀ ਫਸ ਜਾਂਦੀ ਹੈ ਗੱਡੀ। ਜਿਵੇਂ ਹੁਣ ਉਹ ਚੀਜ਼ ਹੈ, ਉਹ ਕਿੰਨਾ ਡੂੰਘਾ ਹੈ, ਕੋਈ ਆਈਡੀਆ ਉਹ ਜਿਹੜਾ ਉਹ ਹੈ ਕਿ ਉਹ ਤਾਂ,
ਕਿਹੜਾ ਇਹ ਹਰਸ਼ੀ, ਇਹ ਹਰਸ਼ੀ ਨੇ fortuner ਤਾਰ ਲਈ ਸੀ
ਕਿਉਂਕਿ ਮੈਨੂੰ ਯਾਦ ਆ ਉਹਨੇ ਤਾਰੀ ਸੀਗੀ, ਉਹਨੇ ਸ਼ਾਇਦ ਵੀਡੀਓ ਵੀ ਬਣਾਈ ਸੀ। ਜਿੱਥੇ ਕੋਈ ਮਿੱਟੀ ਨਹੀਂ ਹੈਗੀ।
ਆਪਣੀ ਗੱਡੀ ਦਾ ਪੀਪ। ਉਹ ਦੱਸ ਕਿਹਦੇ ਲਾਉਣਾ ਪਸਤੌਲ ਗੋਰੀਏ, ਨੀ ਦੱਸ ਕਿਹਦੇ, ਦੱਸ ਕਿਹਦੇ ਲਵਾਉਣਾ ਪਸਤੌਲ ਗੋਰੀਏ।
ਧਿਆਨ ਨਾਲ ਇੱਥੋਂ ਕਰੋ।
ਇਹਨੂੰ ਸਾਈਡ ਸਾਈਡ ਹੀ ਕਰ ਦਿੰਦਾ।
ਇਹ ਕਿਵੇਂ ਚੱਕੀ ਹੈ? ਕੀ ਹਾਲ ਨੇ ਵੀਰੇ?
ਕੀ ਹਾਲ ਹੈ ਬਾਈ? ਮਾਮਾ
ਟਾਇਰਾਂ ਨੂੰ ਭੰਨ
ਮਾਰ ਨਾ
ਕਿਉਂ ਕਿਉਂ
ਪੈਰਾਂ 'ਚ ਪਤਾ ਨਹੀਂ ਕਿਉਂ।
ਫੈਟਸ ਲੱਕ
ਖੜੀ ਹੋਈ ਐ ਤੇਰੇ ਨਾਲ ਦੀ ਵੀ ਜੱਟ ਉੱਤੇ ਮਰੀ ਹੋਈ ਐ।
ਖਤਰਨਾਕ ਟਰੈਪ ਨੇ ਬਰੋ ਇੱਥੇ ਤਾਂ। ਕੀ ਕੀ ਚੱਕਾਂਗੇ, ਇਹਦਾ ਧਿਆਨ ਰੱਖੀ, ਇਹਦਾ ਆ ਸਿਗਨਲ ਦਾ।
ਹਲ ਹਾਂ, ਬਸ ਲਾਸਟ ਕਰ ਦਿੰਦਾ ਭਰਾ ਕਿ ਚਾਣ ਦਾ।
ਹਾਂ, ਰਿਸਕ ਹੈ ਯਾਰ। ਓ ਅੱਛਾ ਜੀ।
ਇਹ ਤਾਂ ਐਲੈਕਸ ਸਿੰਘ ਜੀ ਆਉਣਗੇ।
ਆ ਰਿਹਾ।
ਹਾਂ।
ਅੰਦਰ ਵੜੂਗਾ।
ਲੱਗਦਾ ਤਾਂ ਮਤਲਬ ਇੱਥੇ ਤਾਂ ਇੱਥੇ ਤਾਂ ਓਕੇ ਆ, ਇੱਥੇ ਤਾਂ ਨਹੀਂ ਕੋਈ ਚੱਕਰ।
ਹਾਂ ਹਾਂ,
ਆਹ, ਕੰਡੇ ਨੇ। ਮੱਖਣ ਤੇ ਨਹੀਂ ਜਿਵੇਂ ਹੁੰਦਾ, ਉਹ ਤਿਰਕ ਸੀ।
ਹਨਾ, ਉਹ ਤਾਂ ਮੂਹਰੋਂ ਜਮੀ ਆਈ ਗਈ ਆ, ਟਰੈਕਸ਼ਨ ਆਫ ਸੀ ਉਹਦੀ,
ਹਾਂ
ਆਹੋ ਆਹੋ, ਤੇਰੇ ਵਾਲੀ ਤਾਂ ਜਮੀ ਗਈ ਗਈ ਆ।
ਟਰੈਕਸ਼ਨ ਆਫ ਸੀ ਨਾ।
ਹਾਂ ਆ ਅੱਛਾ, ਆ ਸੀ ਪਿੱਛੇ। ਆ ਕਿਵੇਂ ਹੋ ਗਿਆ?
ਪੱਟ ਦੋ ਲੈ, ਮੈਂ ਪੱਟਾ, ਤੁਸੀਂ ਮੇਰੇ ਤਾਂ ਹੱਥ ਗੰਦੇ ਹੈ।
ਦੇਖੀ ਕਿਵੇਂ ਜਿਵੇਂ ਜਾਣ ਕੇ ਨਹੀਂ ਗੱਠ ਬੰਨੀ ਹੁੰਦੀ,
ਕਰ ਇਹਨਾਂ ਦੀ। ਓ ਹਾਂ ਹਾਂ, ਤੇਰੇ ਆ ਫਸਿਆ ਪਿਆ ਓਏ।
ਜਿਵੇਂ ਬਾਈ ਗ- ਗੱਠ ਜਾਣ ਕੇ ਨਹੀਂ ਬੰਨੀ ਹੁੰਦੀ ਪੂਰੀ ਪੱਕੀ।
ਸਹੀ ਗੱਲ ਹੈ ਬਈ, ਦੇਖੀ।
ਦੇਖੀ
ਚੱਲ ਕੋਈ ਨਹੀਂ, ਨਵਾਂ ਪਵਾ ਲਿਆਵਾਂਗੇ। ਹੁਣ ਇਹ ਪਤਾ ਕਿੱਥੋਂ ਮਿਲੂ ਇਹ?
ਇਹ ਤਾਂ ਕੋਈ ਨਾ, ਇਹ ਤਾਂ ਲੋੜ ਹੀ ਨਹੀਂ ਪਏ ਨੇ, ਇਹ ਤਾਂ ਮਸਤ ਹੋਣਾ ਸਭ ਤੋਂ ਮਿਲਣਗੇ ਯਾਰ।
ਨਾ ਨਾ, ਉੱਥੇ ਵੀ ਪਾਉਣਾ। ਪੂਰਾ ਨਹੀਂ ਮਿਲਦੇ ਯਾਰ ਨੇੜੇ ਤੇੜੇ।
ਨਾ ਚਲੋ ਅੱਗੇ ਚੱਲੀਏ ਫਿਰ।
ਆ ਪਰਾਂ ਹੀ ਆਰ ਡੀ ਆਰ ਟੂ ਪੂਰੀ ਕਹੇ ਪੂਰਾ ਘੈਂਟ।
ਕਿਵੇਂ ਲੱਗਦਾ?
ਆ ਕੀ ਹੋ ਗਿਆ? ਹੱਥ ਤੇ ਹੱਥ ਤੇ ਹੱਥ ਤੇ
ਫੱਕ
ਕੰਡਾ ਲੱਗਿਆ। Yes sir.
ਗੱਡੀ ਤਾਂ ਗੰਦੀ ਹੋ ਗਈ ਯਾਰ। ਗੱਡੀ ਤਾਂ ਸਾਰੀ ਲੱਭੜ ਗਈ।
ਟਾਇਰ ਹੋ ਗਏ।
ਇਹ ਨਹੀਂ ਕਹਿੰਦੀ ਤੇਰੀ
ਕੀ ਨਹੀਂ ਬਹਿੰਦੀ? ਬਹਿੰਦੀ ਨਹੀਂ ਸਾਲਿਆ, ਗੰਦੀ ਹੋ ਗਈ। ਕੀ ਗੱਲ ਆ?
ਪਹਿਲਾਂ ਤਾਂ ਐ ਲੱਗਿਆ ਸੀ ਜੰਮੀ ਵੀ ਨਹੀਂ ਹੈਗਾ।
ਨਾ ਜਮੀ ਸਾਫ ਸੀ, ਔਰ ਇੱਕ ਚਿੱਕੜ ਚ ਵੱਜੀ ਆ ਬਸ।
ਹਾਂ, ਇਹ ਚਿੱਕੜ ਸੀ।
ਮੇਰੇ ਵਾਲੀ ਤੋਂ ਪੁੱਛੋ, ਜਮੀ ਲਿਸ਼ਕਦੀ ਪਈ ਸੀ।
ਐ ਕਰਾਂਗੇ ਟਾਈਮ ਸਿਰ ਚੱਲ ਪਾਂਗੇ ਵੀ ਡੱਗ ਹੋਣ ਤੋਂ ਪਹਿਲਾਂ, ਬੰਦ ਹੋਣ ਤੋਂ ਪਹਿਲਾਂ ਪਹਿਲਾਂ।
ਹਾਂ, ਸਹੀ ਗੱਲ ਹੈ ਵੀ ਤਿੰਨ ਧਵਾਣੀਆਂ ਨੇਗੀਆਂ।
ਅੱਡ ਅੱਡ ਤੋਂ ਧਵਾ ਲਾਂਗੇ।
ਨਾ ਨਾ, ਇਕੱਠੀ ਧਵਾਵਾਂਗੇ।
ਪਾਣੀ ਮਰਵਾਉਣਾ, ਮਰਵਾ ਲਾਂਗੇ।
ਟਾਇਰਾਂ ਦੀ ਮੈਨੂੰ ਲੱਗਦਾ ਪਾਣੀ ਪਊਗਾ ਇਹਦੀ, ਮੈਨੂੰ ਲੱਗਦਾ।
ਟਾਇਰਾਂ ਦੀ ਤਾਂ ਮਾਰੀ ਇਹਦੀ ਉਹਦੀ ਵੀ ਉਨੀ ਹੈ।
ਹਾਂ, ਸੇਮ ਹੀ ਵੀ ਇਹ ਕਿੰਨੇ ਸਾਲਾਂ ਦਾ ਦਰਖਤ।
ਮਤਲਬ ਉਹ ਗੱਲ ਆ ਵੀ ਲਿਖ ਦਿੰਦੇ, ਉਹ ਹੀ ਲਿਖ ਦਿੰਦੇ।
ਹਾਂ, ਵੈਸੇ ਲਿਖਣੀ ਚਾਹੀਦੀ, ਉਹੀ ਲਿਖ ਦਿੰਦੇ ਵੀ ਸੌ ਸਾਲਾਂ ਦਾ ਜੀ, ਕਿਹੜਾ ਕਿਸੇ ਨੂੰ ਪਤਾ ਲੱਗਣਾ ਸੀ।
ਹਾਂ, ਸੌ ਬੁੱਢਾ ਉਹ ਦਰਖਤ, ਲੋਕ ਮੱਥੇ ਟੇਕਣ ਲੱਗ।
R D R zero bro, cow cow girl.
ਆਹ ਦੇਖੋ।
Okay ਆ।
ਹੁਣ ਕਾਓ ਹੈ ਲਾ ਦੀ।
ਹਾਂ, ਹੁਣ ਕਾਊਬॉय ਲੱਗਦੀ ਆ, ਸਹੀ ਗੱਲ।
ਕਿੰਨੀਆਂ ਰੱਖੜੀਆਂ ਬੰਨੀਆਂ ਹੋਈਆਂ ਨੇ?
ਹਰੇ ਰੰਗ ਦੀਆਂ ਦੋ ਨੇ, ਹਰੇ ਰੰਗ ਦੀਆਂ, ਹਰੇ ਰੰਗ ਦੀਆਂ।
ਕੀ ਹੈ, ਇੱਕ ਹੀ ਹੈ, ਦੋ ਨੇ?
ਅੱਛਾ, ਮੈਂ ਉਹ ਹੋ ਗਿਆ।
ਉਹ ਤਾਂ ਨਹੀਂ ਬੰਨ ਗਿਆ ਕੋਈ?
ਨਹੀਂ ਨਹੀਂ, ਉਹ ਵੀ ਬੰਨ, ਉਹ ਨਹੀਂ ਬੰਨ ਕੇ ਗਏ। ਹਾਂ, ਸੌ ਲੱਗੇ ਅੱਜ, ਸਮਝ ਗਏ ਸੱਚੀ।
ਹਾਂ, ਉਹੀ, ਹਾਂ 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 ਹਾਂ। Welcome back Alex. Mini vlog ਹੈ ਅੱਜ ਦਾ ਇਹ, ਬਸ ਮਿਨੀ ਛੋਟਾ ਜਿਹਾ vlog ਪਾਵਾਂਗੇ।
ਛੋਟੂ
ਪਹਿਲਾਂ ਵੈਸੇ ਮੇਰੀ ਸਲਾਹ ਹੈ ਹੈਗੀ ਸੀ ਵੀ fortuner ਨਹੀਂ ਲੈ ਕੇ ਆਉਣੀ, ਪਰ ਲੈ ਕੇ ਵੀ ਨਹੀਂ ਗਏ।
ਕਿੱਥੇ ਗਏ ਆ?
ਹਾਂ, ਮਤਲਬ ਕਿਤੇ ਹੈ ਨਹੀਂਗਾ, ਥੋੜਾ ਜਿਹਾ ਹੀ ਉਹ ਹੈਗਾ।
ਇਹ ਤਾਂ ਯਾਰ ਵੀ ਇਹ ਇਹ ਲੋਕੇਸ਼ਨ ਆ ਜਿਹੜੀ ਨਾ, ਇਹ ਲੋਕੇਸ਼ਨ ਹੈਗੀ ਤਾਂ ਵੈਸੇ ਕਹਿਣ ਨੂੰ ਬੀੜ ਹੈ ਵੀ ਇਹ ਸੰਗਰੂਰ ਦੀ ਇੱਕ ਬੀੜ ਹੈ, ਪਰ ਇਹ ਬੀੜ ਨਹੀਂ ਹੈਗੀ, ਇਹ ਬਹੁਤ ਹੀ ਗੁੱਡ ਲੋਕੇਸ਼ਨ ਹੈ।
ਹੂੰ ਭੀੜ ਹੈ। ਹਾਂ, ਪਰ ਇੰਨੀ, ਹਾਂ, ਇਹਦਾ ਇੱਕ ਰਸਤਾ ਹੈ, ਰਸਤਾ ਹੈ ਵੈਸੇ ਇਹ।
ਹਾਂ, ਇਹ ਵੈਸੇ ਤਾਂ ਇੱਕ ਰਸਤਾ ਵੀ ਹੈ, ਹਾਂ, ਪਰ ਇਹ ਊਂ ਵੀ ਇੱਕ ਇਹ ਸਪੌਟ ਆ, ਇਹ ਸੱਚੀ ਸਪੌਟ ਆ, ਇਹ ਸਪੌਟ ਆ।
ਹਾਂ ਹਾਂ
ਇਹ ਅਸਲ ਨਾ ਜਿਹੜਾ ਲੋਹ ਆ, ਹੁਣ ਜਿਵੇਂ ਲੋਹ ਪਾਇਆ ਹੋਇਆ ਐਲ ਟੂ ਚ ਤਾਂ ਗੱਡੀ ਖੱਡੇ ਕੁਝ ਨਹੀਂ ਸਮਝਦੀ।
ਹੂੰ ਹਾਂ
ਜਿਹੜੇ ਖੱਡੇ ਨੇ, ਮੈਂ ਤੁਹਾਨੂੰ ਇਹਨਾਂ ਨੂੰ ਚਲਾ ਕੇ ਦਿਖਾਵਾਂ ਜੇ ਨਾਰਮਲ ਚ
ਹੂੰ ਹਾਂ ਹਾਂ ਫਿਰ ਬੁੜਕ।
ਬਹੁਤ ਉੜਕਦੀਆਂ ਨੇ।
ਹਾਂ, ਮਤਲਬ ਇਹ ਚ ਜਮੀ ਹੋਣੀ।
ਜਿੰਨੇ ਤੇਜ਼ ਆਪਾਂ ਸੱਤਰ ਸੱਠ ਸੱਠ ਤੇ ਆ ਰਹੇ ਆਪਾਂ ਬ్రో, ਬਹੁਤ ਜ਼ਿਆਦਾ ਤੇਜ਼ ਆ ਰਹੇ ਆ।
ਹਾਂ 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 ਹਾਂ, ਬਹੁਤ ਵੱਡਾ
ਆਹ ਦੇਖੋ ਖੱਡਾ ਕਿੱਡਾ ਵੱਡੇ ਚ ਕੱਢੀ ਆ। ਸਸਪੈਂਸ਼ਨ ਨੇ ਕਿਵੇਂ ਕੰਮ ਕਰਿਆ ਦੇਖਿਆ ਤੁਸੀਂ? ਖੱਡੇ ਦੇਖ
ਵੀ ਆਪਣੇ ਤੱਕ ਪਹੁੰਚਣ ਨਹੀਂ ਦਿੱਤਾ ਜ਼ੋਰ।
ਜਮੀ ਵੀ ਨਹੀਂ। ਐਕਸੀਕਲ ਜਿਹੜੇ ਐਕਸਲ ਹੁੰਦੇ ਨਾ, ਫਲੈਕਸ ਕਰ ਦਿੰਦੇ ਨੇ ਬਹੁਤ।
ਹਾਂ
ਤੁਸੀਂ ਟਾਇਰ ਦਾ ਫਲੈਕਸ ਦੇਖਿਆ ਐਕਸਲ ਦਾ ਆਉਂਦੇ ਹੋਏ
ਹਾਂ, ਧੋਣ ਵਾਲੇ ਫੇਰ ਬਈ ਜਦੋਂ ਵੀ ਜਦੋਂ ਵੀ ਇਹ ਗੱਡੀ ਧਵਾਉਣ ਜਾਂਦਾ ਹੁੰਦਾ ਸ਼ਿਕਾਰੀ, ਉਹਦੇ ਗਾਲਾਂ ਪੈਂਦੀਆਂ ਹੁੰਦੀਆਂ ਨੇ, ਤੇ ਘਰ ਮਤਲਬ ਧੋਣ ਵਾਲਾ, ਜਿਹੜਾ ਧੋਣ ਵਾਲਾ ਹੁੰਦਾ, ਉਹ ਕਹਿੰਦਾ ਹੁੰਦਾ ਬਾਈ ਕਿੱਥੇ ਲੈ ਕੇ ਜਾਂਦਾ ਹੈਗਾ, ਕਿਉਂਕਿ ਇਹਦੀ ਗੱਡੀ ਹਮੇਸ਼ਾ ਲਿਬੜੀ ਹੁੰਦੀ ਹੈ। ਐਲੈਕਸ ਦੀ ਵੀ ਲਿਬੜੀ ਹੁੰਦੀ ਹੈ ਪੂਰੀ ਗੱਡੀ। ਹੁਣ ਪੂਰੀ ਲਿਬੜ ਗਈ ਇਹ, ਮਤਲਬ ਹਜੇ ਤਾਂ ਜਮੀ ਇੰਨੀ ਨਹੀਂ ਲਿਬੜੀ।
ਹੁਣੀ ਉਹ ਉਹ ਹੋਰ ਆਹ ਦੇਖੋ, ਆਹ ਇਹ ਤਾਂ ਚਲੋ ਇਹ ਛੱਡੋ, ਖੜ ਜਾਓ।
ਕੀ? ਅੱਛਾ, ਉਹ ਮੈਮਰੀ ਆਈ ਹੈ। ਉਹ ਮੀਨੂ, ਮੀਨੂ ਚਾਚੂ
ਇਹ ਇਹ ਕਦੋਂ ਦੀ ਹੈ? ਖੜ ਜਾਓ, ਮੈਂ ਕੀ ਦਿਖਾਉਣਾ ਸੀ, ਫੁੱਦੂ ਗੱਲ ਹੋ ਗਈ। ਮੈਂ ਦੇਖਿਆ ਅੱਠ ਅਗਸਤ, ਇਹ ਤਾਂ ਪਰ ਆਹੀ ਹੈ, ਆਹੀ ਹੈ, ਇਹ ਚ ਹੀ ਆਊਗੀ।
ਵੀ ਚਾਰ ਸਾਲ ਹੋ ਗਏ। ਇਹ ਤਾਂ ਇਹ ਰਵੀ ਫੇਅਰਵੈਲ ਹੈ ਤਾਂ।
ਆ ਸੀ ਇਹ ਆ ਤਾਂ ਹੈਗਾ, ਅਸੀਂ ਫਿਲਮ ਦੇਖਣ ਗਏ ਸੀ ਮੈਂ ਇੱਧਰ ਵੀ, ਉਰੇ ਵੀ ਮੈਨੂੰ ਯਾਦ ਆ ਵੀ ਅਸੀਂ ਦੇਖੋ ਮੰਮੂ ਆ
ਹਾਂ, ਬਹੁਤ ਦਿਨਾਂ ਬਾਅਦ। ਐਲੈਕਸ ਰੀਅਲਟਰ। ਸ਼ਿਕਾਰੀ ਨੇ ਆਰ ਲਿਖ ਲਗਾ ਰੱਖਿਆ, "Smoke tyres, not drugs." Very good bro, very good.
ਆਹ ਦੇਖੋ
This vehicle converts money into noise. Very good bro. ਇਹ ਬਹੁਤ ਵਧੀਆ ਮੈਸੇਜ ਹੈ ਅੱਜ ਦੇ ਯੂਥ ਦੇ ਲਈ। ਕਿਹੜੇ ਟੱਕ ਤੇ ਜਾਣਾ ਹੈ? ਕਿਹੜੇ ਟੱਕ ਤੇ ਜਾਣਾ ਹੈ?
ਪਜਾਮਾ ਸਿੰਘ ਟੱਕ ਪਿੰਡਰ ਦੇ ਚੱਲਦੇ ਆ ਕਿ ਉਹਦੇ ਹੀ ਗੱਲ ਤੇ ਜਾਣਾ। ਜਿਵੇਂ ਹੁਣ ਆਪਾਂ ਯੂਜ਼ ਕਰਿਆ ਗੇਅਰ ਨੂੰ, ਉਹ ਆਪਾਂ ਕੀ ਕਰਦੇ ਹੁੰਦੇ ਆ ਵੀ ਐਚ ਐਲ ਚ ਪਾਇਆ, ਫਿਰ ਉਦੋਂ ਬਾਅਦ ਨਾਲ ਦੀ ਨਾਲ ਫੇਰ ਕੱਢ ਦਿੰਦੇ ਆ ਉਹਨੂੰ, ਐਚ ਚ ਪਾ ਦਿੰਦੇ ਆ, ਉਹ ਉਦੋਂ ਨਹੀਂ ਪੈਂਦਾ।
ਲੱਪਾ। ਹਾਂ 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 ਅੱਛਾ, ਹਾਂ, ਅੱਛਾ, ਆਪਾਂ ਆਪਾਂ ਖੜੇ ਖੜੇ ਪਾ ਰਹੇ ਸੀ ਉਦੋਂ।
ਇਹ ਜਿਵੇਂ ਹੁਣ ਆਪਾਂ ਵਰਤਿਆ, ਹੁਣੇ ਪੈ ਗਿਆ, ਉਦੋਂ ਵੀ ਆਪਾਂ ਖੜਦੇ ਆ ਥੋੜਾ ਟਾਈਮ। ਉਹ ਜੇ ਜਦੋਂ ਆਪਣਾ ਨਹੀਂ ਪੈਂਦਾ ਹੁੰਦਾ, ਜਿੰਨੀ ਵਾਰ ਫਸ ਜਾਂਦਾ, ਮਤਲਬ ਫਸਦਾ ਨਹੀਂ ਹੁੰਦਾ, ਬਸ ਉਹ ਉਦੋਂ ਮੀਟਰ ਚੋਂ ਨਹੀਂ ਜਾਂਦਾ ਹੁੰਦਾ।
ਹਾਂ ਹਾਂ ਹਾਂ,
ਉਹ ਜਿੰਨੀ ਵਾਰ ਹੁੰਦਾ ਨਹੀਂ, ਉਨੀ ਵਾਰ ਆਪਾਂ ਗੱਡੀ ਹਮੇਸ਼ਾ ਭਜਾਉਂਦੇ ਰਹੇ ਆ, ਭਜਾਉਂਦੇ ਰਹੇ ਆ, ਫਿਰ ਉਦੋਂ ਬਾਅਦ ਆਪੇ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੋ ਜਾਂਦਾ ਹੁੰਦਾ।
ਤਾਂ ਕਰਕੇ
ਪਰ ਹੁਣ ਆਪਾਂ ਯੂਜ਼ ਕਰਿਆ, ਹੁਣ ਤਾਂ ਆਪਾਂ ਦਸ ਪੰਦਰਾਂ ਵੀਹ, ਅੱਧਾ ਵੀਹ ਮਿੰਟ ਯੂਜ਼ ਕਰਿਆ।
ਕਿਉਂਕਿ ਮੇਰਾ ਫੋਨ ਉਧਰ ਹੀ ਪਿਆ, ਉਧਰ ਹੀ ਪਿਆ।
ਹੁਣ ਨਹੀਂ, ਹੁਣ ਤਾਂ ਮਿੰਟ ਚ ਨਿਕਲੂਗਾ।
ਥੋੜਾ ਜਿਹਾ ਮਿਨੀ ਜੀ ਚੀਜ਼ ਹੋ ਗਈ, offroading ਹੋ ਗਈ, ਮਤਲਬ offroading ਪ੍ਰੋਪਰ ਨਹੀਂ ਕਹਿ ਸਕਦੇ ਵੀ, ਬਸ ਜਾ ਆਏ। ਬਾਈ ਦਾ ਸ਼ੌਂਕ ਸੀਗਾ, ਉਹ ਪੂਰਾ ਹੋ ਗਿਆ ਥੋੜਾ ਜਿਹਾ। ਤੇ ਹੁਣ ਅਸੀਂ ਜਾ ਰਹੇ ਹਾਂ ਡੱਗ ਤੇ, ਮਤਲਬ ਕਾਰ ਕਾਰ ਵਾਸ਼ ਕਰਾਉਣ। ਜਿਹਨਾਂ ਨੂੰ ਡੱਗ ਵਰਡ ਨਹੀਂ ਪਤਾ, ਅਸੀਂ ਕਾਰ ਵਾਸ਼ ਕਰਾਉਣ ਜਾ ਰਹੇ ਹਾਂ।
ਇਹਦਾ ਉਹ ਗੇਮ ਚੱਲ ਪਈ। ਪਲਾਂਟਸ ਵਰਸਸ ਜ਼ੋਂਬੀ ਆ ਬ్రో, ਕਿਉਂਕਿ ਇਹ ਤਾਂ ਜ਼ੋਂਬੀ ਹੋਆ।
ਹਾਂ, ਇਹ ਜ਼ੋਂਬੀ ਹੈ ਸੱਚੀ।
ਵਿਚਾਰਾ, ਮੈਨੂੰ ਬਹੁਤ ਤਰਸ ਆ ਰਿਹਾ।
ਹੁਣ ਮੇਰਾ ਮੋਟਿਵ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਕੈਪਚਰ ਕਰਾਂ ਮੈਂ।
ਇਹ
ਇੱਕ ਗੱਡੀ ਤਾਂ ਵਾਸ਼ ਹੋ ਗਈ, ਹੁਣ ਦੂਸਰੀ ਕਰਵਾ ਰਹੇ ਹਾਂ। ਇਹ ਸ਼ਿਕਾਰੀ ਵਾਲੀ ਰਹਿੰਦੀ ਆ। ਇਹਦੇ ਤੇ ਥੋੜੀ ਜ਼ਿਆਦਾ ਮਿੱਟੀ ਆ ਹਲੇ, ਕਿ ਇਹ ਤਿੰਨ ਚਾਰ ਵਾਰ ਚਿੱਕੜ 'ਚ ਗਈ ਸੀ ਤੇ ਇਹ ਥੋੜੀ ਡੀਪ ਗਈ ਸੀ ਨਾਲੇ। ਹਾਂ, ਇਹਦੇ ਟਾਇਰਾਂ ਵਗੈਰਾ ਉਹ ਤਾਂ ਜਮੀ ਸਾਫ਼ ਹੋ ਗਈ, ਬਾਹਰੋਂ ਹੀ ਪਾਣੀ ਮਰਵਾਇਆ। ਸ਼ਿਕਾਰੀ ਦੀ ਗੱਡੀ ਹੋ ਗਈ ਡਨ, ਸਾਫ ਸੁਥਰੀ ਚਿੱਟੀ। ਓਹ, ਮੈਟ ਬਲੈਕ ਗਲੋਸੀ ਹੋ ਰਹੀ ਹੈ। ਨੇਰੇ ਸ਼ਾਇਦ ਦਿਖ ਨਹੀਂ ਰਿਹਾ ਵੈਸੇ, ਹਾਂ ਦਿਖ ਨਹੀਂ ਰਿਹਾ ਹੁਣ, ਪਰ ਓਕੇ ਹੈ। ਦੋਨੇ ਗੱਡੀਆਂ ਧੋਤੀਆਂ ਗਈਆਂ, ਸਾਫ ਸੁਥਰੀਆਂ ਹੋ ਗਈਆਂ। ਲੋ ਲਾਈਟ ਕਰਕੇ ਸ਼ਾਇਦ ਚੰਗੀ ਤਰ੍ਹਾਂ ਦਿਖਣਾ ਦਿਖ ਨਹੀਂ ਰਹੀਆਂ, ਪਰ ਸਹੀ ਹੈ। offroading ਤੋਂ ਬਾਅਦ ਪੇਟ ਪੂਜਾ ਸੀ ਆਫ ਕਰ ਰਿਹਾ ਬਰੋ, ਜਮੀ ਖਰਾਬ ਹੋਇਆ ਪਿਆ ਤਾਂ।
ਚੱਕ ਦਾ ਕਰੋ।
ਇਹ ਹੁਣ ਕਿਹੜੇ ਪਾਸੋਂ ਕਰਨਾ? ਨੰਨੂ ਦਾ ਫੋਨ। ਚਲੋ ਖਾਂਦੇ ਆ।
Yeah. जो जानते नहीं उनको भी लगूं फेमिलियर, बना मैं शक से नहीं बेशक करूंगा क्लियर।